ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਆਪਾਂ ਫੇਰ ਤਿੰਨਾਂ ਸਕੂਲਾਂ ਦੇ ਜਿਹੜੇ ਕਿ ਤਿੰਨਾਂ ਪਿੰਡਾਂ ਦੇ ਵਿੱਚ ਜਾ ਕੇ ਮਾਨਸਾਬ ਵੱਲੋਂ ਜਿਹੜਾ ਕਿ ਸਿੱਖਿਆ ਕ੍ਰਾਂਤੀ ਨੂੰ ਉਦਘਾਟਨ ਕੀਤਾ ਸੋ ਆਪਾਂ ਅੱਜ ਸੋ ਪਹਿਲਾਂ ਆਪਾਂ ਬੱਗੇ ਕਲਾਂ ਦੇ ਵਿੱਚ ਗਏ ਸੀ ਜਿੱਥੇ ਕਿ 29 ਲੱਖ ਰੁਪਏ ਸਕੂਲ ਦੇ ਵਿੱਚ ਗ੍ਰਾਂਟ ਆਈ ਸੀ ਕਮਰਿਆਂ ਦੀ ਸੀ ਚਾਦਰਵਾਰੀ ਸੀ ਉਸ ਤੋਂ ਬਾਅਦ ਆਪਾਂ ਪਿੰਡ ਭੁੱਲਰ ਦੇ ਵਿੱਚ ਗਏ ਸੀ ਜਿੱਥੇ ਇੱਕ ਕਮਰੇ ਦੀ 7 ਲੱਖ 50 ਹਜ਼ਾਰ ਰੁਪਏ ਗ੍ਰਾਂਟ ਆਈ ਸੀ ਸੋ ਹੁਣ ਇਸ ਟਾਈਮ ਆਪਾਂ ਖਿਆਲਾ ਕਲਾਂ ਦੇ ਵਿੱਚ ਖੜੇ ਆ ਜਿੱਥੇ ਆ ਲਗਭਗ 18 ਲੱਖ ਰੁਪਏ ਦੀ ਜਿਹੜੀ ਲਾਗਤ ਇਸ ਪ੍ਰਿੰਟ ਵਿੱਚ ਆਈ ਸੀ ਸੋ ਇਸ ਕਰਕੇ ਹੈ ਕਿ ਬਹੁਤ ਵਧੀਆ ਜਿਹੜਾ ਕਿ ਅਸੀਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਿੱਖਿਆ ਕ੍ਰਾਂਤੀ ਨੂੰ ਪਹਿਲ ਦੇ ਆਧਾਰ ਦੇ ਖਾਸ ਕਰਕੇ ਸਾਡੀ ਜਿਹੜੀ ਕਿ ਬਾਰਡਰ ਬੈਲਟ ਨੂੰ ਹੁਣ ਤੱਕ ਕਰੋਨਾ ਨੇ 53 ਕਰੋੜ ਜਿਹੜਾ 78 ਲੱਖ ਰੁਪਿਆ ਦਿੱਤਾ ਸੋ ਹਰ ਸਕੂਲਾਂ ਦੇ ਵਿੱਚ ਹੀ ਕਿਸੇ ਦੇ 37 ਲੱਖ ਰੁਪਿਆ 20 ਲੱਖ ਰੁਪਿਆ 10 ਲੱਖ ਰੁਪਿਆ ਜੇ ਹਿਸਾਬ ਨਾਲ ਸਕੂਲਾਂ ਦੇ ਕੰਮ ਆ ਸੋ ਜਿਹੜਾ ਕਿ ਕੰਮ ਹੋ ਰਹੇ ਨੇ ਔਰ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣੀ ਚਾਹੁੰਦਾ ਕਿ ਜਿਹੜਾ ਮਾਨ ਸਾਹਿਬ ਉਹਨਾਂ ਨੇ ਕੱਲ ਦੀ ਫੇਰ ਜਿਹੜੀ ਗੂਗਲ ਸੀਟ ਹੈ ਸਕੂਲਾਂ ਦੇ ਵਿੱਚ ਕਲਤੀ ਹੈ ਕਿ ਹੋਰ ਵੀ ਚਾ ਕੋਈ ਚਾਰ ਦਿਵਾਲੀ ਆ ਜਾਂ ਕੋਈ ਕਲਾਸਰੂਮ ਬਣਨ ਵਾਲਿਆ ਸੋ ਗੂਗਲ ਸ਼ੀਟ ਹੈ ਜਿਹੜੀ ਕਿ ਇੰਚਾਰਜ ਸਾਹਿਬ ਵੱਲੋਂ ਭਰ ਕੇ ਤੇ ਸਾਨੂੰ ਜਿਹੜੀ ਕਿ ਉਹ ਭੇਜੀ ਜਾਵੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਜਿਹੜਾ ਕਿ ਸਿੱਖਿਆ ਕ੍ਰਾਂਤੀ ਦਾ ਜਿਹੜਾ ਮਨਰਯਾਦ ਸੋ ਆਪਾਂ ਉਹਨਾਂ ਨੂੰ ਚੁੱਕ ਸਕੀਏ ਸੋ ਮੈਂ ਮਾਨ ਸਾਹਿਬ ਹੋਣਾਂ ਦਾ ਆ ਆਮ ਆਦਮੀ ਪਾਰਟੀ ਦਾ ਸਾਰੀ ਲੀਡਰਸ਼ਿਪ ਦਾ ਸੋ ਕਿ ਬਹੁਤ ਧੰਨਵਾਦੀ ਕਰਦਾ ਔਰ ਨਾਲ ਹੀ ਪਿੰਡ ਵਾਸੀਆਂ ਦਾ ਔਰ ਖਾਸ ਕਰਕੇ ਅਧਿਆਪਕ ਸਾਹਿਬਾਨਾਂ ਦਾ ਜਿਹੜਾ ਕਿ ਇਮਾਨਦਾਰੀ ਦੇ ਨਾਲ ਜਿਹੜਾ ਕਿ ਪੈਸਾ ਆਪਣੇ ਸਕੂਲਾਂ ਦੇ ਵਿੱਚ ਲਾ ਰਹੇ ਨੇ ਅ ਕੱਲ ਤੋਂ ਜਿਹੜੀ ਆ ਆਪਾਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੀ ਸ਼ੁਰੂ ਕਰ ਲਏ ਜੋ ਕੱਲ ਜਿਹੜੇ ਸਾਡੇ ਤਿੰਨਾਂ ਪਿੰਡਾਂ ਦੀ ਜਿਹੜੀ ਸਾਡੇ ਕੋਲ ਡਿਟੇਲ ਪਹੁੰਚੀ ਆ ਜੀ ਬਾਰਡਰ ਬੈਲਟ ਦੇ ਉੱਪਰ ਤਾੜੀਵਾਲ ਉਧੜ ਮੁੱਲਾਕੋਟ ਤੇ ਬੱਚੀ ਪਿੰਡ ਜਿਹੜਾ ਕਿ ਅਸੀਂ ਇੱਕ 4 ਵਜੇ 5 ਵਜੇ 6 ਵਜੇ ਇਦਾਂ ਕਰਕੇ ਕੀ ਜਾ ਰਹੇ ਆ ਸੋ ਸ਼ਾਮ ਦਾ ਕਰ ਜਿਹੜੀ ਸਾਡੇ ਕੋਲ ਡਿਟੇਲ ਵੀ ਸਾਰੀ ਆ ਜੂਗੀ ਕਿ ਆਪਾਂ ਪਿੰਡਾਂ ਦੇ ਵਿੱਚ ਕਿੱਦਾਂ ਜਾ ਕੇ ਵੀਰਾਂ ਨੂੰ ਜਾਗਰੂਤ ਕਰਨਾ ਸੋ ਸੋ ਨਾਲ ਸਾਰਾ ਪ੍ਰਸ਼ਾਸਨ ਨਾਲ ਸਾਡੇ ਹੋਊਗਾ ਇਹ ਯੋਧ ਜਿਹੜਾ ਕਿ ਨਸ਼ਿਆਂ ਵਿਰੋਧ ਮਾਨ ਸਾਹਿਬ ਉਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਛੇੜਿਆ ਸੋ ਪਹਿਲਾਂ ਆਪਾਂ ਪ੍ਰੋਪਰਟੀਆਂ ਸੀਲ ਕੀਤੀਆਂ ਸੀ ਫਿਰ ਪੀਲਾ ਪੰਜਾ ਚਲਾਇਆ ਹੁਣ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਕੀ ਜਾਗਰੂਤ ਕਰਾਇਆ ਕੋਈ ਕਾਫੀ ਪਿੰਡਾਂ ਦੇ ਵਿੱਚ ਸ਼ਿਕਾਇਤਾਂ ਸੀ ਮਿਲ ਰਹੀਆਂ ਸੀ ਵੇਖਣ ਨੂੰ ਕਿ ਕਈ ਆਪਣੇ ਪੰਚ ਸਰਪੰਚ ਸਾਹਿਬਾਨੀ ਕਹਿੰਦੇ ਸੀ ਕਿ ਅਸੀਂ ਬੰਦਾ ਦੱਸਦੇ ਆ ਜਾਂ ਫੜਾਉਨੇ ਆ ਸੋ ਪ੍ਰਸ਼ਾਸਨ 'ਚ ਛੱਡ ਦਿੰਦਾ ਸੋ ਕੱਲ ਪ੍ਰਸ਼ਾਸਨ ਵੀ ਸਾਡਾ ਨਾਲ ਹੀ ਆ ਸਾਰਾ ਕੀ ਲਾਈਵ ਪ੍ਰੋਗਰਾਮ ਚੱਲਣਗੇ ਸੋ ਨਾਲ ਹੀ ਮੌਕੇ ਤੇ ਪੁੱਛਿਆ ਜਾਊਗਾ ਕਿ ਜੇ ਬੰਦੇ ਫੜੇ ਸੀ ਤਾਂ ਛੱਡੇ ਕਿਹੜੀ ਕਲੋਗੈ ਸੋ ਜਿਹੜ ਬਿੰਡ ਵਾਲੇ ਵੀਰਾਂ ਨੂੰ ਅਪੀਲ ਕਰਦਾ ਕਿ ਸਾਡਾ ਇਸ ਮੁਹਿੰਮ ਦੇ ਵਿੱਚ ਤਗੜੇ ਹੋ ਕੇ ਸਾਥ ਦਿਓ ਕੋਈ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਆਪਾਂ ਜਿੱਦਾਂ ਕੱਲ ਹੀ ਆਪਾਂ ਤਿੰਨ ਪਿੰਡਾਂ ਦੇ ਵਿੱਚ ਜਾਣਾ ਸੋ ਉੱਥੇ ਨਹੀਂ ਕਿ ਉਹ ਪਾਰਟੀ ਬਾਜੀ ਨੂੰ ਆਪਾਂ ਰੱਖ ਕੇ ਜਾਣਾ ਕੋ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ ਕਿਸੇ ਵੀ ਪਾਰਟੀ ਦੇ ਨਾਲ ਸਬੰਧ ਹੋਵੇ ਪਰ ਉਸ ਮੁਹਿੰਮ ਦੇ ਵਿੱਚ ਜ਼ਰੂਰ ਪਹੁੰਚੇ ਜਿਹੜੀ ਕਿ ਸਾਨੂੰ ਜਾਣਕਾਰੀ ਮਿਲ ਸਕੇ ਸੋ ਸਾਰਿਆਂ ਨੂੰ ਮਾਈਕ ਦਿੱਤਾ ਜਾਊਗਾ ਸਾਰਿਆਂ ਨੂੰ ਬੋਲਣ ਦਾ ਸਮਾਂ ਦਿੱਤਾ ਜਾਊਗਾ ਇਹ ਕਿ ਸਾਨੂੰ ਜਿਹੜੀ ਕਿ ਵੱਧ ਤੋਂ ਵੱਧ ਸਾਨੂੰ ਪਤਾ ਲੱਗੇ ਕਿ ਆਪਾਂ ਜਿਹੜਾ ਨਸ਼ਾ ਜਿਹੜਾ ਖਤਮ ਕਰਨਾ ਹੈ ਉਹ ਆਪਾਂ ਇਹਨਾਂ ਦੇ ਪਬਲਿਕ ਦੇ ਸਹਿਯੋਗ ਦੇ ਨਾਲ ਕਰ ਸਕਦੇ ਕੱਲਾ ਮਾਨ ਸਾਹਿਬ ਨਹੀਂ ਕ ਸਹਾਰਾ ਲੈ ਕੇ ਆਪਾਂ ਜਿਹੜਾ ਕਿ ਉਹ ਨਸ਼ਾ ਮੁਕਤ ਜਿਹੜਾ ਪੰਜਾਬ ਆਪਾਂ ਕਰਕੇ ਛੱਡਾਂਗੇ ਧੰਨਵਾਦ ਕਰਦੇ ਆਂ ਮਿਆਦੀਆ ਸਾਹਿਬ ਦਾ ਜਿਨ੍ਹਾਂ ਨੇ ਤਕਰੀਬਨ 18 ਲੱਖ ਦੀ ਲਾਗਤ ਨਾਲ ਜੋ ਸਮਾਰਟ ਰੂਮ ਬਣੇ ਸੀ ਉਹਦਾ ਉਦਘਾਟਨ ਕਰਕੇ ਕਮਰੇ ਬੱਚਿਆਂ ਦੇ ਸਪੁਰਦ ਕੀਤੇ ਆ ਤੇ ਹੋਰ ਵੀ ਇਹਨਾਂ ਦਾ ਧੰਨਵਾਦ ਕਰਦਾ ਇਹ ਸਕੂਲ ਤੇ ਬਿਲਕੁਲ ਪਿੱਛੇ ਜਿਹੜਾ ਸਕੂਲ ਆ ਇਹਨਾਂ ਦੀ ਕਿਰਪਾ ਕਰਕੇ ਇਹਨਾਂ ਦੀ ਗਵਾਹੀ ਕਰਕੇ 40 ਲੱਖ ਦੀ ਗ੍ਰਾਂਟ ਉੱਥੇ ਆਈ ਆ ਤੇ 40 ਲੱਖ ਦੀ ਗ੍ਰਾਂਟ ਨਾਲ ਉੱਥੇ ਵੀ ਕਮਰੇ ਬਣੇ ਆ ਕੰਮ ਚੱਲ ਰਿਹਾ ਆ ਆਉਣ ਵਾਲੇ 1-2 ਦਿਨਾਂ ਚ ਉਦਘਾਟਨ ਕਰਦੇ ਆਂ ਸਾਹਿਬ ਕੀ ਕਰਨਗੇ ਧੰਨਵਾਦ